ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Beadbi ਕਰਨ ਵਾਲਿਆਂ ਖਿਲਾਫ ਸਖਤ ਕਾਨੂੰਨ ਮਾਨ ਸਰਕਾਰ ਨੇ ਲੈ ਆਂਦਾ ਹੈ। ਤੁਹਾਨੂੰ ਦੱਸ ਦਈਏ ਕਿ Cabinet ਦੀ ਮੀਟਿੰਗ ਖਤਮ ਹੋ ਚੁੱਕੀ ਹੈ ਤੇ Cabinet ਦੀ ਮੀਟਿੰਗ ਦੇ ਵਿੱਚ ਇਹ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਹੁਣ ਤੁਰੰਤ ਇਸ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ। ਬਿੱਲ ਦੀ ਤਜਵੀਜ਼ ਰੱਖੀ ਗਈ ਹੈ ਕਿ ਜੋ Beadbi ਕਰਦਾ ਹੈ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਵੇ, ਉਸ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ। ਔਰ ਇਸ ਦੇ ਨਾਲ ਨਾਲ ਇੱਕ ਹੋਰ ਵੱਡੀ ਇਹ ਵੀ ਸ਼ਰਤ ਰੱਖੀ ਗਈ ਹੈ ਕਿ Beadbi ਕਰਨ ਵਾਲੇ ਨੂੰ ਪੈਰੋਲ ਨਹੀਂ ਮਿਲੇਗੀ। ਸੋ ਵੱਡੀ ਖਬਰ ਹੈ ਇਸ ਵੇਲੇ ਦੀ। ਸੋ ਇਹ ਇੱਕ ਵੱਡਾ ਕਾਨੂੰਨ ਹੈ ਜਿਸ ਨੂੰ ਪੰਜਾਬ ਸਰਕਾਰ ਲਿਆਉਣ ਦੀ ਤਿਆਰੀ ਕਰ ਰਹੀ ਹੈ। ਪੰਜਾਬ ਦੀ Cabinet ਮੀਟਿੰਗ ਹੁਣੇ-ਹੁਣੇ ਖਤਮ ਹੋਈ ਹੈ। ਮਾਨ ਸਰਕਾਰ ਦੀ Cabinet ਮੀਟਿੰਗ ਸੀ ਜਿਸ ਦੇ ਵਿੱਚ ਇਹ ਬਿੱਲ ਨੂੰ Cabinet ਨੇ ਮਨਜ਼ੂਰੀ ਦੇ ਦਿੱਤੀ ਹੈ ਤੇ ਹੁਣ ਇਹ ਬਿੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਬਿੱਲ ਦੇ ਵਿੱਚ ਕੀ ਤਜਵੀਜ਼ ਰੱਖੀ ਹੈ ਕਿ ਜੋ Beadbi ਕਰਦਾ ਹੈ ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਮੂਰਤੀਆਂ ਦੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਬੇਅਦਬੀਆਂ ਕੀਤੀਆਂ ਗਈਆਂ ਧਾਰਮਿਕ ਗ੍ਰੰਥਾਂ ਦੀਆਂ, ਤਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਖਾਸ ਤੌਰ ਤੇ ਕਿਉਂਕਿ ਇਹ ਮੁੱਦਾ ਬਹੁਤ ਵੱਡਾ ਬਣ ਜਾਂਦਾ ਹੈ, ਇੱਕ ਰਿਲੀਜੀਅਸ ਮੈਟਰ ਬਣ ਜਾਂਦਾ ਹੈ। ਸੋ ਜਿਸ ਨੂੰ ਲੈ ਕੇ ਲੋਕ ਬਹੁਤ ਵਿਰੋਧ ਕਰਦੇ ਨੇ ਔਰ ਲੋਕਾਂ ਦੇ ਮਨ ਦੇ ਵਿੱਚ ਇਹ ਰੋਸ ਬਹੁਤ ਰਹਿੰਦਾ ਹੈ ਕਿ ਜੋ Beadbi ਕਰਦਾ ਹੈ, ਧਾਰਮਿਕ ਗ੍ਰੰਥ ਜਿਨ੍ਹਾਂ ਦੀ ਮਾਨਤਾ ਹੁੰਦੀ ਹੈ ਉਹਨਾਂ ਦੇ ਵਾਸਤੇ, ਉਹਨਾਂ ਦੇ ਲਈ ਧਾਰਮਿਕ ਗ੍ਰੰਥ ਹੀ ਸਭ ਕੁਝ ਹੁੰਦਾ ਹੈ। ਹੁਣ ਜੇਕਰ ਅਸੀਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਵਿੱਚ ਸਾਹਿਬ shrigurugranthsahibji ਤੋਂ ਉੱਪਰ ਸਿੱਖਾਂ ਦੇ ਵਾਸਤੇ ਹੋਰ ਕੁਝ ਨਹੀਂ ਹੈ। ਸੋ ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਹਿੰਦੂ ਧਰਮ ਦੀ ਗੱਲ ਕਰੀਏ ਤਾਂ ਹਿੰਦੂ ਧਰਮ ਦੇ ਜੋ ਪਵਿੱਤਰ ਗ੍ਰੰਥ ਨੇ ਉਹਨਾਂ ਤੋਂ ਵੱਧ ਕੇ ਹਿੰਦੂ ਧਰਮ ਲਈ ਕੁਝ ਨਹੀਂ ਹੈ। ਸੋ ਇਹ ਭਾਵਨਾਵਾਂ ਬਹੁਤ ਆਹਤ ਹੁੰਦੀਆਂ ਨੇ ਜਦੋਂ ਇਸ ਤਰੀਕੇ ਦੀ Beadbi ਦੀ ਘਟਨਾ ਵਾਪਰਦੀ ਹੈ। ਸੋ ਇਹ ਮਾਨ ਸਰਕਾਰ ਨੇ ਸਖਤ ਫੈਸਲਾ ਲੈ ਲਿਆ ਹੈ, ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ Cabinet ਮੀਟਿੰਗ ਦੇ ਵਿੱਚ। ਸੋ Cabinet ਨੇ ਮੀਟਿੰਗ ਦੇ ਦਿੱਤੀ ਹੈ। ਬਿੱਲ ਦੀ ਤਜਵੀਜ਼ ਇਹ ਹੈ ਕਿ ਜੋ Beadbi ਕਰੇਗਾ, Beadbi ਕਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਵੇਗੀ ਔਰ ਇਸ ਦੇ ਨਾਲ ਹੀ ਉਸ ਨੂੰ ਕਿਸੇ ਵੀ ਸ਼ਰਤ ਤੇ ਪੈਰੋਲ ਤੇ ਬਾਹਰ ਨਹੀਂ ਛੱਡਿਆ ਜਾਵੇਗਾ, ਯਾਨੀ ਕਿ ਉਸ ਨੂੰ ਨਾ ਤਾਂ ਪੈਰੋਲ ਮਿਲੇਗੀ ਔਰ ਉਸ ਨੂੰ ਉਮਰ ਕੈਦ ਦੀ ਸਜ਼ਾ ਦੀ ਤਜਵੀਜ਼ ਰੱਖੀ ਗਈ ਹੈ। ਸੋ ਮਾਨ ਸਰਕਾਰ ਦੀ ਇਹ Cabinet ਮੀਟਿੰਗ ਨੇ ਬਿੱਲ ਨੂੰ ਮਨਜ਼ੂਰੀ ਦਿੱਤੀ ਹੈ ਤੇ ਹੁਣ ਬਿੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਥੋੜੇ ਹੀ ਸਮੇਂ ਦੇ ਵਿੱਚ ਪੇਸ਼ ਕਰਕੇ ਉੱਥੇ ਵੀ ਬਹੁਮਤ ਜਿਹੜੀ ਹੈ ਮਾਨ ਸਰਕਾਰ ਦੇ ਕੋਲ ਹੈ। ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਐਮਐਲਏ ਨੇ, ਤਾਂ ਇਹ ਬਿੱਲ ਜਿਹੜਾ ਆ ਵਿਧਾਨ ਸਭਾ ਦੇ ਵਿੱਚ ਵੀ ਪੇਸ਼ ਜਿਹੜਾ ਉਹ ਹੋ ਜਾਏਗਾ। ਸੋ Cabinet ਦੇ ਵੱਲੋਂ ਤਾਂ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ, ਸੋ ਹੁਣੇ ਇਹ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਸਪੈਸ਼ਲ ਕੋਰਟ ਵੀ ਬਣਾਈ ਜਾਏਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਜਿਹੇ ਜਿਹੜੇ ਧਾਰਮਿਕ ਬੇਅਦਬੀਆਂ ਦੇ ਨਾਲ ਮੁੱਦੇ ਜੁੜੇ ਹੁੰਦੇ ਆ, ਸੋ ਉਹਨਾਂ ਦੇ ਵਾਸਤੇ ਇੱਕ ਸਪੈਸ਼ਲ ਕੋਰਟ ਦਾ ਗਠਨ ਵੀ ਕੀਤਾ ਗਿਆ ਹੈ। ਉਹਨਾਂ ਮਸਲਿਆਂ ਦੀ ਸੁਣਵਾਈ ਜਿਹੜੀ ਹੈ ਸਪੈਸ਼ਲ ਕੋਰਟ ਦੇ ਵਿੱਚ ਕੀਤੀ ਜਾਏਗੀ। ਸੋ ਜਿੰਨੇ ਵੀ Beadbi ਦੇ ਨਾਲ ਮੁੱਦੇ ਜੁੜੇ ਨੇ ਜਾਂ ਧਾਰਮਿਕ ਸੰਸਥਾਵਾਂ ਦੇ ਨਾਲ ਮੁੱਦੇ ਜੁੜੇ ਨੇ, ਉਹਨਾਂ ਸਾਰਿਆਂ ਦੀ ਸੁਣਵਾਈ ਜਿਹੜੀ ਹੈ ਜੋ ਸਪੈਸ਼ਲ ਕੋਰਟ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ, ਉਸ ਨੂੰ ਵੀ ਹਰੀ ਝੰਡੀ ਦਿੱਤੀ ਗਈ ਹੈ। ਸੋ ਸਾਰੇ ਮੁੱਦੇ, ਸਾਰੇ ਮਸਲੇ ਉਸ ਕੋਰਟ ਦੇ ਵਿੱਚ ਡਿਸਕਸ ਹੋਣਗੇ। ਸੋ ਇਹ ਵੀ ਕੋਰਟ ਦਾ ਗਠਨ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ ਹੈ। ਸੋ ਇਹ ਪਹਿਲੀ ਵਾਰ ਹੋਇਆ ਕਿ ਇਹ ਸਖਤ ਕਾਨੂੰਨ Beadbi ਕਰਨ ਵਾਲਿਆਂ ਦੇ ਖਿਲਾਫ ਲਿਆਂਦਾ ਗਿਆ ਹੈ। ਨਹੀਂ ਤਾਂ ਕਹਿ ਦਿੰਦੇ ਜੀ ਇਹ ਮੰਦਬੁੱਧੀ, ਇਸ ਨੂੰ ਪਤਾ ਨਹੀਂ ਹੈ, ਗਲਤੀ ਦੇ ਨਾਲ ਹੋ ਗਿਆ, ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਕੇ ਛੱਡ ਦਿੱਤਾ ਜਾਂਦਾ ਸੀ, ਤਾਂ ਲੋਕ ਬਹੁਤ ਆਹਤ ਹੁੰਦੇ ਸੀ ਕਿ ਸਾਨੂੰ ਸਹੀ ਇਨਸਾਫ ਨਹੀਂ ਮਿਲਿਆ। ਤਾਂ ਹੁਣ ਮਾਨ ਸਰਕਾਰ ਨੇ ਇਹ ਕਾਨੂੰਨ ਲੈ ਆਂਦਾ ਹੈ ਜਿਹਦੇ ਵਿੱਚ ਉਮਰ ਕੈਦ ਦੀ ਸਜ਼ਾ ਦੀ ਤਜਵੀਜ਼ ਰੱਖੀ ਗਈ ਹੈ। Cabinet ਨੇ ਮਨਜ਼ੂਰੀ ਦੇ ਦਿੱਤੀ ਹੈ, ਕਿਉਂਕਿ ਹੁਣੇ Cabinet ਦੀ ਮੀਟਿੰਗ ਖਤਮ ਹੋ ਚੁੱਕੀ ਹੈ। Cabinet ਨੇ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਹ ਵਿਧਾਨ ਸਭਾ 'ਚ ਜਾਏਗਾ ਔਰ ਬਹੁਮਤ ਮਾਨ ਸਰਕਾਰ ਕੋਲੇ ਹੈ, ਤਾਂ ਇਹ ਬਿੱਲ ਵੀ ਜਿਹੜਾ ਹੁਣ ਪਾਸ ਹੋ ਜਾਏਗਾ। ਸੋ ਵੱਡੀ ਖਬਰ ਹੈ, ਇਸ ਖਬਰ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੁਣ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਕਿ Beadbi ਕਰਨ ਵਾਲਿਆਂ ਦੀ ਖੈਰ ਨਹੀਂ ਹੈ, ਹੁਣ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਵੇਗੀ ਔਰ ਬਿਨਾਂ ਪੈਰੋਲ ਮਿਲੇ ਉਹਨਾਂ ਨੂੰ ਸਜ਼ਾ ਜਿਹੜੀ ਉਹ ਕੱਟਣੀ ਪਏਗੀ। ਸੋ ਵੱਡੀ ਖਬਰ ਹੈ, ਇਸ ਨੂੰ ਅੱਗੇ ਸ਼ੇਅਰ।